ਜੋ ਦੋ ਪਿਚਾ ਗਏ ਪੈਂਟਾਂ ਨੂੰ ਖੜਨ ਯਾਰ ਪੈਂਟਾਂ ਨੂੰ ਖੜਨ ਬੜਾ ਜੈ ਪੈਂ ਮਾੜਾ ਬੀਚ ਥੋੜਾ ਬੰਦ ਜੈਮਲਾ ਬਾਈ ਬੈਠ ਜਾ ਬੈਠ ਜਾ ਬੈਠ ਜਾ ਇੱਥੇ ਫੋਟੋਆਂ ਖਿੱਚ ਲਾ ਫੋਟੋਆਂ ਖਿੱਚ ਲਾ ਲਾਈਵ ਕਿਸੇ ਨੇ ਮਾਨ ਸਰਕਾਰ ਦਿੱਤਾ ਲਾਈਵ ਚੱਲੀ ਜਾਂਦਾ ਤੁਸੀਂ ਨਾ ਫਰਾਰ ਹੁੰਦੇ ਦੇਖ ਸਕਦੇ ਹੋ ਸੇਵਾ ਸਿਰਵਾ ਦਿੱਤਾ ਪ੍ਰਤੀ ਪ੍ਰਵਾਨ ਕਰੀਏ ਭਗੁਰਜੀ ਦਾ ਭਲਸਾਮ ਭਗੁਰਜੀ ਲੰਬੇ ਚੌੜੇ ਪਾਸ਼ੇ ਦੇ ਦੀ ਲੋੜ ਥੋੜਾ ਪਤਾ ਹੀ ਲੱਗ ਗਿਆ ਹੁਣ ਕਿ ਜੋਤ ਤਰ ਲਾ ਕੇ ਸੋਤਨ ਚੱਲੇ ਤੁਸੀਂ ਆਪਣੇ ਪਿੰਡੇ ਤੇ ਹਿੜਾ ਰਹੇ ਹੋ ਗਰੀਬੀਆਂ ਨੰਗਾ ਇਮਿਆਨ ਕੈਂਸਰ ਕਾਲਾ ਪੀਂਗਿਆ ਨਸ਼ੇ ਗੁੰਡਾਗਰਤੀਆਂ ਤੇ ਆਪਣੇ ਨਾਲ ਟੱਕੀ ਕਰਦੇ ਨੇ ਵਿਜਾਇਸ ਪਾਛੇ ਪਾਉਂਦੇ ਨੇ ਸਾਨੂੰ ਡਰਾਉਂਦੇ ਨੇ ਅੱਜ ਵੀ ਡਰਾਉਂਦੇ ਨੇ ਗੁੰਡੰਦੀ ਲੋੜੀ 4 ਤਰੀਕ ਨੂੰ ਤੀਜੇ ਨੰਬਰ ਦਾ ਬਟਨ ਆ ਆਪਣਾ ਉਹ ਦੱਬ ਕੇ ਸਾਰੇ ਡੱਬਿਆਂ ਤੋਂ ਖੇੜਾ ਛੁਲਾ ਦਿਓ ਭਗਵਾਨ ਜੀ ਜਿੰਦਾਬਾਦ ਕੇਜਰੀਵਾਲ ਜਿੰਦਾਬਾਦ ਬਹੁਤ ਹੋ ਗਿਆ ਕਦੇ ਉਹ ਕਦੇ ਉਹ ਕਦੇ ਉਹ ਕਦੇ ਉਹ ਪੰਜ ਪੰਜ ਸਾਧੂਆਂ ਫਾਰੀਆਂ ਬਣ ਗਏ ਸੀ ਇਹ ਫਿਰ ਸਾਡੀਆਂ ਉਹਨਾਂ ਨੇ ਚੁੰਨੀ ਰੋਲ ਕੇ ਨਾਲ ਨੌਜਵਾਨ ਮੁੰਡੇ ਸਾਡੇ ਪੈਟਰੋਲ ਪਾ ਕੇ ਆਪਣੇ ਆਪ ਦੀ ਅਗਲਾ ਰਹੇ ਨੇ ਆਪਣੇ ਆਪ ਨੇ ਡਿਗਰੀਆਂ ਲੈ ਕੇ ਘਰੇ ਮੁੜਿਆ ਏ ਡਿਗਰੀਆਂ ਲੈ ਕੇ ਘਰੇ ਮੁੜਿਆ ਤੇ ਨੌਕਰੀ ਤੋਂ ਅੰਦਰ ਜਾਨੇ ਡਾਲਣਾ ਪਈ ਹਰੋਦ ਫਰਗਾਢੀ ਨੇ ਫੇਰ ਵੀ ਨਨ ਮੋਟਾ ਪਈ ਬਹੁਤ ਹੋ ਗਿਆ ਮੈਨੂੰ ਵੀ ਮਲੇ ਬਣਨਾ ਚਾਹ ਲਈ ਮਨੂ ਕੇ ਰਫੀਮੰਦ ਚਾਹ ਲਈ ਮੈਂ ਬਹੁਤ ਮਸ਼ਹੂਰ ਕਲਾਕਾਰ ਸੀ ਮੈਂ ਵੀ ਕਰੋੜਾ ਬੇਦਮਾਲੰਗਾ ਮੈਂ ਕਿਹੜੇ ਕੋ ਫੇਰ ਕਲਾਕਾਰ ਸੀ ਜੋਦਰ ਫੇਰ ਲੋਕ ਇਧਰ ਆ ਗਏ ਐਮਪੀ ਵਰਤੀਂ ਵੱਡੇ ਬਣੇ ਨੇ ਛੋਟੇ ਬਣੇ ਐਮਪੀ ਕੱਲੇ ਸਗੂਰਦੇ ਆ ਭਗਵਾਨ ਤੁਹਾਨੂੰ ਸਾਰੇ ਦੁਨੀਏ ਦੇ ਸਤਿਕਾਰ ਪਰ ਇਹ ਤੋਂ ਬਿਨਾ ਕੰਮ ਨਹੀਂ ਆਣੀ ਇਹ ਬੰਨਣਾ ਪੈਣਾ ਇਹਨੂੰ ਦੱਸਿਏ ਕਿ ਲੋਕ ਭੱਜੇ ਨਹੀਂ ਕਿ ਆਪਾਂ ਲੋਕ ਕੰਦੀਆਂ ਬਥਰੀ ਕਾਮਯਾਬ ਹੋ ਸਕਦੇ ਤਾਂ ਤੁਸੀਂ ਆਇਆ ਤੁਸੀਂ ਮਾਵਾਂ ਪਹਿਣਾ ਆਈਆਂ ਕੋਈ ਉਮੀਦ ਲੈ ਕੇ ਆਇਆ ਤੁਸੀਂ ਲੋਕੀ ਚੁੱਲੇ ਦੀ ਆਲੂ ਕੁਝੀ ਅੰਨੀਆਂ ਹੋਈਏ ਫੂਕਾ ਮਾਰਨਾ ਚੁੱਲੇ ਚ ਛੇ ਦਿਨ ਹੋ ਗਏ ਸੋਦੇ ਨਾ ਕੋਈ ਫਾਕੀ ਨਹੀਂ ਗਿਆ ਉਹੀ ਧਿਆਈਏ ਰਹੀ ਅਸੀਂ ਉਹੀ ਫੇਰਨੀ ਆ ਉਹੀ ਤੋਂ ਵੀ ਸ਼ੁਰੂ ਹੋਇਆ ਜੇ ਹੈ ਬੱਤਾਂ ਦੇ ਇਹਨਾਂ ਦੀ ਇਹ ਬੋਤਲਾਂ ਆਉਂ ਆ ਸਾਰੇ ਲਈ ਬੋਤਲ ਇਹ ਗੱਲ ਇਹ ਆ ਕਿ ਟਿਕਾਣਾ ਇਹਨਾਂ ਦੇ ਲਾਜਾਬ ਬਿਲਕੁਲ ਉਹਨਾਂ ਦਾ ਵੀ ਹੱਕ ਹੈ ਜਿਹਨਾਂ مریض ਨੇ ਬਿਨਾਂ ਜਿਨਾ ਹੱਕ ਤੋਂ ਬੋਟਾ ਪਾਇਆ ਨਹੀਂ ਮੇਰਾ ਕਿਸੇ ਕਰ ਤੋਂ ਬੋਟਾ ਪਾਇਆ ਇਹ ਕਹਿੰਦੇ ਸਰਪੰਚਾਂ ਨੂੰ ਵੀ ਦਰਵੇ ਚੇਅਰਮੈਨ ਹਾਈਵੇ ਨੇ ਮਨ ਤੁਸੀਂ ਬnai ਬੈਠੇ ਹੋ ਇਹ ਮੈਨੂੰ ਵੀ ਪਤਾ ਉਹਨਾਂ ਤੋਂ ਵੀ ਨਹੀਂ ਜਾਣੀ ਲੱਗਦੀ ਬਸ ਜਲਪਾ ਜਮਾਨ ਨੂੰ ਬੁਲਾ ਲਓ ਯਾਰ ਨਾੜੇ ਲਾ ਲੈ ਨੰਦਾਰੀ ਸਿੱਖਿਆ ਦੀ ਕੰਮ ਕਰਦੀ ਹੁੰਦੀ ਨੰਦ ਕਾ ਦੇਂਦੇ ਨਸ ਲਿਖਾ ਦੇ ਦੋ ਹਾਲ ਕੁੜੀ ਦੇ ਥੇਲੀਆ ਸਿੱਖਿਆ ਦੇ ਰਹੀ ਜਾਂ ਲੱਗਦੀ ਸਾਰੇ ਨੂੰ ਬਾਪ ਸਮਝੀ ਆਉਤੀ ਸਾਸ ਦੇ ਤੜਕੇ ਉਸਕੇ ਪੈਰੀਂ ਹੱਥ ਲਾਈ ਲੈਣੀ ਜਿਹੜਾ ਉਹ ਸੁਆਲੀ ਬੰਦਾ ਜਿਉਂਦੇ ਸਸਤੀ ਘੁੱਤ ਮੱਟਣੀ ਰੋਹੇ ਜਾਂਦਾ ਬੱਟੂ ਗੀ ਨਾ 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 ਜਿਹੜੀ ਧੰਗ ਹੈਗੀ ਆ ਸਹੁਰੇ ਨੂੰ ਬਾਜੀ ਕਰ ਲੈ ਹੁਣ ਨਹੀਂ ਫਰਕ ਪੈਂਦਾ ਸੋ ਮੈਂ ਤੁਹਾਨੂੰ ਇਹ ਕਹਣ ਜਾਉਂਦਾ ਅਸਵਾ ਮਸ਼ੀਨ ਨਵੀਂ ਹੈ ਫੋਟੋ ਵੀ ਲੱਗੀ ਹੋਊਗੀ ਬਈ ਫੋਟੋ ਫਿਲ ਫਾਗੜੀ ਉੱਤੇ ਹੋਊਗੀ ਕੀ ਜਿਹੜੇ ਨੰਬਰ ਦੇ ਪਹਿਲੇ ਨੰਬਰ ਤੇ ਇਸ ਵੀ ਵਾਲੀ ਫੋਟੋ ਵੀ ਲੱਗਣੀ ਹੋਊ ਉਹ ਬੋਲਟ ਬੰਦ ਦੇਖੋ ਨਾ ਅੱਖਾਂ 'ਚ ਕਾਲਾ ਮੋਤੀ ਉੱਥੇ ਆਉਂਦਾ ਉਹ ਫੋਟੋ ਨਹੀਂ ਤਾਂ ਠੀਕ ਹੈ ਆਗਰ ਹੋਰ ਆਇਆ ਕਰੋ ਆਸੇਂਦ ਕਰਕੇ ਕਿ ਕਲੀ ਕਲੀਰ ਦੀ ਰਸ ਸੁਖਵੀਰ ਦੀ ਚਿੱਟਾ ਮੇਰੇ ਭਾਈ ਦਾ ਬਾੜ ਤੋਂ ਮਗਾਇਦਾ ਫੁੱਲਾਵਰ ਪਾਇਦਾ ਦਸੋ ਕਰਨਾ ਚਾਹੀਦਾ ਚਿੱਟਾ ਗਰੀ ਗਈ ਹੈ ਸਰਕਾਰ ਨਾਲ ਰਣੀ ਹੈ ਚਿੱਟਾ ਸਾਡਾ ਲਹੂ ਵੇ ਮੈਂ ਬਾਦ ਲਾਂਦੀ ਬਹੁਤ ਸਾਰੇ ਚਿੱਟੇ ਇਸ ਦਿੱਤੀ ਨੇ ਕਿੰਨੇ ਕਹਾਂ ਚਿੱਟੇ ਨਾਲ ਦਿੱ ਸਤ੍ਰਵਛਾਦੇ ਇਸ ਜਿੱਤੇ ਨੇ ਪਤਾ ਨਹੀਂ ਕਿੰਨੀਆਂ ਕੁੜੀਆਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚੀਤੇ ਕਰਦੇ। ਮਿਲਵਾ ਕਰਤੀਆਂ ਕੁੜੀਆਂ। ਸੁਬੀਰੋ ਬਹੁਤ ਹੋ ਗਿਆ ਹੂੰ। ਤੁਸੀਂ ਆਪ ਫੈਸਲਾ ਲਓ। ਉਹਦੇ ਜਵਾਬ ਤਾਂ ਅੱਖਾਂ ਵੱਲ ਦੇਖ ਕੇ ਬੋਲਣਾ ਪਾਉਂ ਜਾਓ। ਆ ਵੀ ਸਿੰਘ ਰੋਟੀ ਫੋਟੋ ਦੇ ਕੇ ਬੋਲਣਾ ਪਾਉਂ ਜਾਓ। ਦੋਨੇ ਹੱਥ ਉੱਪਰ ਝਾਕੇ ਦੋ ਨਾਲੇ ਲਾ ਦੇ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।